ਤੁਸੀਂ ਇੱਕ ਬਹੁਤ ਵਧੀਆ ਪ੍ਰੋਡਕਟ ਬਣਾ ਲਿਆ, ਜਿਹੜਾ ਕਿ ਸਸਤਾ ਵੀ ਹੈ, ਟਿਕਾਊ ਵੀ ਹੈ, ਪਰ ਉਹਨੂੰ ਲੋਕਾਂ ਤੱਕ ਦੱਸੋਗੇ ਕਿਵੇਂ ਕਿ ਅਸੀਂ ਆਹ ਪ੍ਰੋਡਕਟ ਬਣਾਇਆ? ਜਿਹੜੇ ਵੀ ਤਰੀਕੇ ਤੁਸੀਂ ਲੋਕਾਂ ਤੱਕ ਉਸ ਪ੍ਰੋਡਕਟ ਨੂੰ ਪਹੁੰਚਾਉਣ ਲਈ ਅਪਣਾਓਗੇ, ਉਹਨੂੰ ਮਾਰਕੀਟਿੰਗ ਕਿਹਾ ਜਾਊਗਾ। ਪਰ ਮਾਰਕੀਟਿੰਗ ਬਹੁਤ ਪੁਰਾਣੀ ਟਰਮ ਹੋ ਗਈ, ਅੱਜ ਤੋਂ ਦਸ ਸਾਲ ਪਹਿਲਾਂ ਇਹ ਸ਼ਬਦ ਵਰਤਿਆ ਜਾਂਦਾ ਸੀ। ਅੱਜ ਇਹਦੇ ਨਾਲ ਇੱਕ ਸ਼ਬਦ ਐਡ ਹੋ ਗਿਆ, ਡਿਜੀਟਲ, ਯਾਨੀ ਕਿ ਇਹ ਸ਼ਬਦ ਹੁਣ ਬਣ ਗਿਆ ਡਿਜੀਟਲ ਮਾਰਕੀਟਿੰਗ। ਅੱਗੇ ਜਿਹੜੀਆਂ ਐਡਸ ਆਉਂਦੀਆਂ ਸੀ, ਉਹ ਤੁਹਾਨੂੰ ਕੰਧਾਂ ਤੇ ਪੋਸਟਰ ਲੱਗਿਆਂ 'ਚ ਮਿਲਦੀਆਂ ਸੀਗੀਆਂ, ਅਖਬਾਰਾਂ 'ਚ ਇਸ਼ਤਿਹਾਰ ਆਉਂਦੇ ਸੀਗੇ ਜਾਂ ਵੱਧ ਤੋਂ ਵੱਧ ਟੈਲੀਵਿਜ਼ਨ 'ਚ ਐਡ ਆਉਂਦੀ ਸੀ। ਪਰ ਅੱਜ ਤੁਹਾਡੇ ਹੱਥਾਂ 'ਚ ਜਿਹੜਾ ਮੋਬਾਈਲ ਫੜਿਆ, ਇਹੀ ਐਡਵਰਟਾਈਜ਼ਮੈਂਟ ਦਿਖਾਉਣ ਦਾ ਸਭ ਤੋਂ ਵੱਡਾ ਸਾਧਨ ਹੈ। ਆਉਣ ਵਾਲੇ ਪੰਜਾਂ ਦਸਾਂ ਸਾਲਾਂ ਦੇ ਵਿੱਚ ਡਿਜੀਟਲ ਮਾਰਕੀਟਿੰਗ ਦਾ ਬਹੁਤ ਜ਼ਿਆਦਾ ਸਕੋਪ ਹੈ। ਤੁਸੀਂ ਕੋਈ ਵੀ ਪੜ੍ਹਾਈ ਪੜ੍ਹ ਰਹੇ ਹੋ, ਨਾਲ ਡਿਜੀਟਲ ਮਾਰਕੀਟਿੰਗ ਸਿੱਖਣਾ ਜ਼ਰੂਰ ਸ਼ੁਰੂ ਕਰੋ। ਇਹ ਸਾਡੀ ਸੀਰੀਜ਼ ਦੀ ਪਹਿਲੀ ਵੀਡੀਓ ਆ, ਜਿਹਦੇ 'ਚ ਅਸੀਂ ਤੁਹਾਨੂੰ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਡਿਜੀਟਲ ਮਾਰਕੀਟਿੰਗ ਦਾ ਕੋਰਸ ਜਾਂ ਸਕਿੱਲ ਸਿੱਖਣ ਦੀ ਕੋਸ਼ਿਸ਼ ਜ਼ਰੂਰ ਕਰੋ, ਤਾਂ ਕਿ ਤੁਹਾਡੀ ਸਟੱਡੀ ਤੋਂ ਬਾਅਦ ਤੁਹਾਨੂੰ ਜੌਬ ਕਰਨੀ ਪਵੇ, ਤੁਹਾਡੇ ਉੱਥੇ ਵੀ ਕੰਮ ਆਵੇ, ਜਾਂ ਤੁਸੀਂ ਖੁਦ ਦਾ ਬਿਜ਼ਨਸ ਕਰਨਾ, ਤੁਹਾਨੂੰ ਉਹਦੇ 'ਚ ਵੀ ਹੈਲਪ ਕਰੂਗੀ।